ਟੋਕਰੇ ਚ ਪਹਿਲਾਂ ਟੋਕਰੇ ਚ ਲੈ ਰੱਖ ਦੇ ਇਹਨੂੰ, ਗਰਮ ਆ।
ਬੋਲੋ।
ਹਾਂਜੀ, ਬੋਲੋ।
ਡੇਰਾ ਬਾਬਾ ਗਰੀਬ ਸ਼ਾਹ, ਗੱਦੀ ਨਸ਼ੀਨ ਬਾਬਾ ਮਜੀਦ ਸਾਬਰੀ, ਔਰ ਜੋ ਕਿ ਇਸ ਤੋਂ ਅੱਜ ਤੋਂ ਉਰਸ ਮੁਬਾਰਕ ਸ਼ੁਰੂ ਹੋ ਗਿਆ ਬਾਬਾ ਗਰੀਬ ਸ਼ਾਹ ਦੇ ਦਰਬਾਰ ਦੇ, ਔਰ ਉੱਨੀ ਵੀਹ ਇੱਕੀ ਔਰ ਉੱਨੀ ਵੀਹ ਇੱਕੀ ਤੱਕ ਉਰਸ ਮੁਬਾਰਕ ਚੱਲਣਗੇ। ਔਰ ਕੱਲ੍ਹ ਨੂੰ ਝੰਡੇ ਦੀ ਰਸਮ ਔਰ ਬੇੜੇ ਦੀ ਰਸਮ, ਔਰ ਇੱਕੀ ਤਰੀਕ ਨੂੰ ਚਾਦਰ ਦੀ ਰਸਮ ਦਸ ਵਜੇ ਕੀਤੀ ਜਾਵੇਗੀ। ਉਦੋਂ ਬਾਅਦ ਦੇ ਵਿੱਚ ਸਰਕਾਰ ਦੀ ਮਹਿਫਿਲ ਸਰਦਾਰ ਅਲੀ ਸੁਰਿੰਦਰ ਸ਼ਿੰਦਾ ਜੀ, ਔਰ ਪੰਜ ਵਜੇ ਤੱਕ ਇਹ ਸੱਭਿਆਚਾਰ ਕਲਾਕਾਰ ਆਪਣੇ ਹਾਜ਼ਰੀ ਭਰਨਗੇ। ਇਸ ਹਾਜ਼ਰੀ ਭਰਨ ਦੇ ਉੱਤੇ ਔਰ ਸਰਕਾਰ ਕਲੀਅਰ ਸ਼੍ਰੀ ਬਾਬਾ ਗਰੀਬ ਸ਼ਾਹ ਦਰਬਾਰ ਤੋਂ ਕਵਾਲ ਮੌਲਾਨਾ ਗੱਦੀ ਨਸ਼ੀਨ ਮੰਡਾਲੀਆਂ ਦੀਆਂ ਸਰਕਾਰਾਂ ਇੱਥੇ ਸੰਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੀਆਂ ਆ, ਔਰ ਸਾਰੀ ਸੰਗਤ ਨੂੰ ਸਾਰੀ ਸੰਗਤ ਨੂੰ ਸੱਦਾ ਆ, ਹੁੰਮ ਹੁਮਾ ਕੇ ਇੱਥੇ ਪਹੁੰਚੋ। ਸਰਕਾਰ ਦੀ ਰਹਿਮਤ ਜੋ ਵੀ ਇੱਥੇ ਸਰਕਾਰਾਂ ਦੀਆਂ ਰਹਿਮਤਾਂ ਤੁਹਾਨੂੰ ਬਾਬਾ ਗਰੀਬ ਸ਼ਾਹ ਦੀ ਰਹਿਮਤ ਨਸੀਬ ਹੋਵੇ।